ਮੇਰੀ ਗੱਲ ਸੁਣੋ।
ਹਾਂਜੀ।
ਆਪਾਂ ਨੂੰ 5 ਸਾਲ ਹੋ ਗਏ ਅਚਾਰ ਪਾਉਂਦਿਆਂ ਨੂੰ, ਤੇ ਆਪਣੇ ਪਸ਼ੂਆਂ ਨੂੰ ਕੀ ਫਾਇਦਾ ਹੋਇਆ ਇਹਦਾ?
ਫਾਇਦਾ ਹੁਣ
ਆਪਾਂ ਹਰਾ ਚਾਰਾ ਨਹੀਂ ਪਾਉਂਦੇ ਹਨਾ ਹੁਣ।
ਫਾਇਦਾ ਤੈਨੂੰ ਮੈਂ ਦਿਖਾ ਹੀ ਦਿੰਦਾ। ਆਪਣੇ ਪਸ਼ੂਆਂ ਨੂੰ ਆਹ ਫਾਇਦਾ।
ਹਾਂ।
ਆਹ ਦੇਖ ਲਓ ਕਿੰਨੀ ਮੱਕੀ ਆ। ਇਹ ਸਾਰੀ ਪਸ਼ੂਆਂ ਨੇ ਖਾਣੀ ਆ। ਜੇ ਮੰਨ ਲਓ ਆਪਾਂ ਅਚਾਰ ਨਾ ਪਾਈਏ ਤਾਂ ਆਪਣੇ ਤੋਂ ਇੰਨਾ ਦਾਣਾ ਪਾਇਆ ਹੀ ਨਹੀਂ ਜਾਂਦਾ।
ਹਾਂ।
ਸਾਰਾ ਅਨਾਜ ਵਿੱਚ ਹੀ ਆ ਇਹਦੇ, ਆਪਾਂ ਨੂੰ ਫੀਡ ਘੱਟ ਪਾਉਣੀ ਪੈਂਦੀ ਆ। ਨੰਬਰ 2 ਤੇ ਮੇਨ ਵੱਡੀ ਗੱਲ ਤਾਂ ਇਹ ਆ ਵੀ ਆਪਾਂ ਨੂੰ ਜੇ ਸੀਰੀ ਨਹੀਂ ਰੱਖਿਆ, ਭਈਆ ਹੈ ਨਹੀਂ ਗਾ, ਹੁਣ ਜਿਵੇਂ ਪਿੰਡ ਗਿਆ ਵਿਆ, ਆਪਾਂ ਨੂੰ ਟੈਨਸ਼ਨ ਨਹੀਂ, ਘਰੋਂ ਪੱਟਣੇ ਆ।
ਲਿਆ ਮੈਂ ਪੱਟ ਦਿੰਦੀ ਹਾਂ, ਤੁਸੀਂ ਗੱਲ ਦੱਸੋ।
ਤੇ ਬਸ ਮੈਂ ਪੱਟਦਾ।
ਮੈਨੂੰ ਫੜਾ ਦਿਓ, ਆਵਾਜ਼ ਨਹੀਂ ਆਉਣੀ ਫਿਰ।
ਤੂੰ ਉਹਦੇ ਨਾਲ ਸੈੱਟ ਕਰੋ।
ਨਹੀਂ, ਤੁਹਾਡੀ ਆਵਾਜ਼ ਨਹੀਂ ਆਉਣੀ ਫਿਰ, ਇੱਥੇ ਖੜ੍ਹ ਕੇ ਦੱਸੋ, ਆਵਾਜ਼ ਆਊਗੀ ਤੁਹਾਡੀ ਆਵਾਜ਼।
ਤੇ ਹਾਂ, ਹੁਣ ਭਈਆ ਪਿੰਡ ਗਿਆ ਹੋਇਆ, ਪਿੰਡ ਗਿਆ ਹੋਇਆ ਤੇ ਆਪਾਂ ਨੂੰ ਇਹਦਾ ਇਹੀ ਫਾਇਦਾ ਹੈ ਅਚਾਰ ਦਾ ਵੀ ਸੀਰੀ ਨਹੀਂ ਰੱਖਣਾ ਪੈਂਦਾ।
ਦੂਰੋਂ ਮੈਂ ਪੱਟ ਦਿੰਦੀ, ਉੱਥੇ ਖੜ੍ਹ ਕੇ ਦੱਸ ਦਿਓ।
ਨੰਬਰ 1 ਤਾਂ ਘਰੋਂ ਪੱਟਣੇ ਆ ਤੇ ਘਰੇ ਪਾ ਦੇਣੀ ਆ।
ਹੂੰ।
ਨੰਬਰ 2 ਤੇ ਜੇ 5 ਕਿੱਲੋ ਫੀਡ ਪਾਉਣੀ ਆ 20 ਕਿੱਲੋ ਵਾਲੀ ਗਾਂ ਨੂੰ, ਜੇ ਅਚਾਰ ਪੈਂਦਾ ਇਹ ਤਾਂ 5 ਦੀ ਥਾਂ 'ਤੇ ਤੁਸੀਂ 4 ਕਿੱਲੋ ਵੀ ਪਾ ਦਿਓਗੇ, ਓਨਾ ਦੁੱਧ ਹੀ ਦੇਊਗੀ।
ਹੂੰ। ਹਾਂ।
ਨੰਬਰ 3 ਤੇ ਜਿੱਥੇ ਵੀ ਅਚਾਰ ਪੈਂਦਾ, ਜਿੱਥੇ ਵੀ ਕਿਸੇ ਦੀਆਂ ਮੱਝਾਂ ਨੂੰ, ਕਿਸੇ ਦੀਆਂ ਗਾਂਆਂ ਨੂੰ ਤੁਸੀਂ ਦੇਖ ਲਿਓ, ਪੂਰੀਆਂ ਰਾਜੀ ਤੇ ਹੈਵੀ ਹੋਣਗੀਆਂ, ਬੱਚੇ ਛੇਤੀ ਤਿਆਰ ਹੋਣਗੇ।
ਹਾਂ, ਠੀਕ ਆ।
ਬਸ ਅਚਾਰ ਦਾ ਇਹੀ ਫਾਇਦਾ ਇਹ ਵੀ ਅਨਾਜ ਆ ਇਹਦੇ ਵਿੱਚ ਨਿਰਾ।
ਬਾਹਰ। ਹੂੰ।
ਜਿਹੜੀ ਮੱਝ ਨੂੰ ਅਚਾਰ ਪੈਂਦਾ ਉਹਦਾ ਰੰਗ ਦੇਖ ਲਿਓ, ਕਾਲਾ ਸ਼ਾਹ ਹੋਊਗਾ ਤੇ ਇੰਨੀ ਚੌੜੀ ਹੋਊ, ਨਹੀਂ ਮੱਝਾਂ ਰਾਜੀ ਨਹੀਂ ਹੁੰਦੀਆਂ। ਬਸ ਆਹ ਫਾਇਦੇ ਆ ਅਚਾਰ ਦੇ।
ਪਰ ਇਹ ਮਤਲਬ ਘਰੇ ਪਾਉਣ 'ਚ ਫਾਇਦਾ ਕਿ ਬਾਹਰ ਖੇਤ 'ਚ?
ਬਾਹਰ ਪਾਉਣ ਦਾ ਹੁਣ ਸਮਾਂ ਮਾੜਾ ਏ, ਜਿਹਦੇ ਮੰਨ ਲਓ ਖੇਤ 'ਚ ਘਰ ਆ ਉਹਨੂੰ ਤਾਂ ਖੇਤ 'ਚ ਠੀਕ ਆ, ਅਤੇ ਨਹੀਂ ਜ਼ਿਆਦਾ ਵਧੀਆ ਤਾਂ ਅੱਖਾਂ ਦੇ ਸਾਹਮਣੇ ਹੀ ਰਹਿੰਦਾ, ਕਿਉਂਕਿ ਅੱਜ ਕੱਲ੍ਹ ਸਮਾਂ ਇਹੋ ਜਿਹਾ ਵੀ ਖੇਤ ਪਾ ਨਹੀਂ ਸਕਦੇ।
ਹਾਂ। ਹੁਣ ਆਪਾਂ ਦੇਖੋ ਨਾ, ਜਦੋਂ ਪਾਉਣੇ ਆ ਉੱਤੋਂ ਮਿੱਟੀ ਪਾ ਦਿੰਦੇ ਆ ਇਹਨਾਂ ਦੇ ਥੱਲੇ।
ਜਦੋਂ ਅਚਾਰ ਪਾਉਣੇ ਆ ਉਦੋਂ ਤਾਂ 5 ਦਿਨ ਐਂ ਹੁੰਦਾ ਵੀ ਜਾਨ ਹੁੰਦੀ ਆ ਮੁੱਠੀ 'ਚ ਵੀ ਮੀਂਹ ਨਾ ਆ ਜੇ। ਜੇ ਮੀਂਹ ਨਹੀਂ ਆਉਂਦਾ ਤਾਂ ਦਿਹਾੜਗੇ ਨਹੀਂ ਆਉਂਦੇ, ਜੇ ਦਿਹਾੜਗੇ ਆਉਂਦੇ ਆ ਤਾਂ ਗਰਮੀ ਇੰਨੀ ਆ।
ਵੈਸੇ ਉਹ ਆਪਣੇ ਨਾਲ ਹੁੰਦੀ ਹੈ।
ਹਰ ਸਾਲ ਮੀਂਹ 'ਚ ਹੀ ਪਾਈਦਾ ਸੀ ਤਾਂ ਹੁਣ ਗਿੱਝ ਗਏ ਆ, ਅੱਕਦੇ ਨਹੀਂ ਗੇ।
ਹਾਂ, ਨਹੀਂ।
ਜਿਵੇਂ ਲੋਕ ਕਹਿੰਦੇ ਆ ਅਚਾਰ ਪਾਉਣਾ ਔਖਾ, ਪਰ ਸਾਨੂੰ ਹੁਣ ਔਖਾ ਨਹੀਂ ਲੱਗਦਾ, ਕਿਉਂਕਿ ਐਤਕੀ ਪੰਜਵੀਂ ਵਾਰ ਪਾਇਆ ਅਤੇ ਮੀਂਹ 'ਚ ਹੀ ਪੈਂਦਾ ਹੈ।
ਉਦੋਂ ਇੱਕ ਵਾਰੀ ਹੋਇਆ ਸੀ ਸਾਡੇ ਨਾਲ, ਜਦੋਂ ਪਹਿਲੀ ਵਾਰ ਅਸੀਂ ਪਾਇਆ ਨਾ ਅਚਾਰ, ਪਹਿਲੀ ਵਾਰ ਬਹੁਤ ਔਖਾ ਹੋਇਆ ਸੀਗਾ। ਅਤੇ
ਉਦੋਂ ਆਪਾਂ ਨੂੰ ਔਖਾ ਲੱਗਦਾ ਸੀ ਨਾ ਇੱਕ ਤਾਂ।
ਹਾਂ, ਇੱਕ ਔਖਾ ਲੱਗਦਾ ਸੀ ਉਦੋਂ ਤਾਂ ਇੰਨੇ ਜਾਣੇ ਇਕੱਠੇ ਹੋ ਗਏ ਸੀਗੇ ਨਾ, ਅਤੇ ਆਪਾਂ ਨੂੰ 10 ਦਿਨ ਲੱਗ ਗਏ ਸੀ ਘੱਟੋ ਘੱਟ, ਵਿੱਚ ਦੀ ਮੀਂਹ ਆ ਜਾਂਦਾ ਸੀਗਾ ਅਤੇ ਨਾਲੇ ਉੱਥੇ ਛੱਲੀਆਂ ਤੋੜ ਕੇ ਰੱਖ ਲਈਆਂ ਉਹਨਾਂ ਦਾ ਹੈ ਨਾ ਉਹ ਹੋ ਗਿਆ।
ਉਹ ਦੂਜੇ ਸਾਲ ਸੀ, ਦੂਜੇ ਸਾਲ ਸੀ ਜਦੋਂ ਆਪਦੀ ਮਸ਼ੀਨ ਨਾਲ ਪਾਇਆ।
ਦੂਜੇ ਸਾਲ ਸੀਗਾ ਉਹ। ਹਾਂ, ਇੱਕ ਮਸ਼ੀਨ ਸਾਡੀ ਆਪਦੀ ਕਰਕੇ ਨਾ ਉਦੋਂ ਬਾਅਦ ਵਿੱਚ ਅਸੀਂ ਮਤਲਬ ਹੋਰ ਮਸ਼ੀਨ ਤੋਂ ਪਵਾਉਣ ਲੱਗ ਗਏ ਸੀਗੇ, ਫਿਰ ਜਾ ਕੇ ਸਾਨੂੰ ਸੌਖਾ ਹੋਇਆ। ਪਹਿਲੇ ਦਾ ਸਾਲ ਤਾਂ ਸਾਡਾ ਊਂ ਵੈਸੇ ਲਿਆ ਬਦਲਾ ਹੀ ਸੀ ਇਹਨੇ, ਪਰ ਅਸੀਂ ਅੱਕੇ ਨਹੀਂ ਹੈਗੇ। ਸਾਨੂੰ ਇਹ ਵੇਖੋ, 2 ਦਿਨ ਔਖਾ ਹੋ ਜਾਂਦਾ ਹੈਗਾ।
2 ਦਿਨਾਂ 'ਚ ਮੰਨ ਲਓ ਅਚਾਰ ਪੈ ਜਾਂਦਾ, 2 ਦਿਨ ਤੁਹਾਨੂੰ ਔਖਾ ਲੱਗੂ, ਪਰ ਸਾਰਾ ਸਾਲ ਜਿਹੜਾ ਨਾ ਮੌਜ ਕਰੋਗੇ, ਹੈ ਨਾ। ਇਹਦਾ ਹੈਗਾ ਨਾ ਵੀ ਮੌਜ ਆਪਾਂ ਨੂੰ। ਹੁਣ
ਜਿਹਨੇ 5 ਪਸ਼ੂ ਰੱਖਣੇ ਆ ਉਹ 10 ਪਸ਼ੂ ਸਾਂਭ ਲੈਂਦਾ, ਇੰਨਾ ਫਰਕ ਹੈ ਇਹਦੇ ਨਾਲ।
ਇੱਕ ਇਹ ਵੀ ਆ, ਹੁਣ ਜੇ ਤੁਸੀਂ ਘਰੇ ਨਹੀਂ ਹੈਗੇ ਗੇ ਤੇ ਘਰੇ ਪੱਠੇ ਪਏ ਆ, ਐਂ ਤਾਂ ਨਹੀਂ ਹੈਗਾ ਵੀ ਮੈਂ ਉਡੀਕੀ ਜਾਊਂਗੀ ਵੀ ਆਉਂਦੇ ਆ, ਹੈ ਨਾ, ਆਉਣਗੇ ਘਰੇ ਵੀ ਪੱਠੇ ਵੱਢ ਕੇ ਲਿਆਉਣਗੇ। ਮੌਜ ਨਾਲ ਇੱਥੋਂ ਪੱਟ ਕੇ ਅਚਾਰ ਪਾ ਦਈਦਾ ਹੈਗਾ, ਇਹ ਸੌਖਾ ਗਾ। ਹੁਣ ਮੈਂ ਪੱਟ ਦਿੰਦੀ ਹਾਂ, ਤੁਸੀਂ ਉਹ ਕਰ ਲਓ।
ਬਸ ਪੱਟਿਆ ਗਿਆ,
ਤੇ ਫਿਰ ਮੈਂ ਤੂੜੀ ਲਿਆਵਾਂ।
ਤੂੜੀ ਕੁਛ ਹੈਗੀ ਆ, ਬਾਕੀ ਸ਼ਾਮ ਨੂੰ ਹੀ ਪਾਵਾਂਗੇ। ਹੁਣ ਇਹਨੂੰ ਪੱਟ ਕੇ ਹੀ ਰੱਖਣਾ, ਹਵਾ ਨਿਕਲ ਜੂ।
ਹਾਂ, ਹੁਣ ਬਾਕੀ ਹੁਣ ਸਾਡੇ ਜਿਹੜੇ ਪਸ਼ੂ ਆ ਅਸੀਂ ਹੋਰ ਵਧਾ ਰਹੇ ਆਂਗੇ, ਤੁਹਾਨੂੰ ਉੱਧਰ ਦਿਖਾਉਣੇ ਆ ਜਾ ਕੇ ਪਸ਼ੂ ਸਾਡੇ ਵੀ ਮਤਲਬ ਮੱਝਾਂ ਦਾ ਹੁਣ ਕਰ ਰਹੇ ਹਾਂ, ਗਾਂਆਂ ਦਾ ਇਹ ਹੋ ਗਿਆ ਵੀ ਜਿਹੜੀਆਂ ਗਾਂਆਂ ਇਹ ਹੁਣ ਘੱਟ ਥੋੜ੍ਹਾ ਜਿਹਾ ਹੈ ਨਾ ਰਹਿੰਦੀਆਂ ਹੈਗੀਆਂ, ਖਰਾਬ ਹੋ ਜਾਂਦੀਆਂ ਗਾਂਆਂ ਦਾ। ਹੈਗਾ ਕੋਈ ਫਾਇਦਾ ਕਿ ਨਹੀਂ?
ਗਾਂਆਂ ਦਾ ਫਾਇਦਾ ਜੇ ਤਾਂ ਖੁੱਲੀਆਂ ਛੱਡਣੀਆਂ ਤਾਂ ਗਾਂਆਂ ਦਾ ਫਾਇਦਾ, ਜੇ ਬੰਨ੍ਹ ਕੇ ਰੱਖਣੀਆਂ ਤਾਂ ਮੱਝਾਂ।
ਹੂੰ
ਕਿਸੇ ਨੇ ਵੀ ਰੱਖਣੀਆਂ ਗਾਂਆਂ ਖੁੱਲੀਆਂ ਰੱਖੋ, ਬੰਨ੍ਹ ਕੇ ਕੋਈ ਫਾਇਦਾ ਨਹੀਂ।
ਹੂੰ
ਸਾਡੇ ਹੁਣ ਰੱਖੀਆਂ ਏ, ਰਹਿੰਦੀਆਂ ਹੀ ਨਹੀਂ ਦੋ ਤਾਂ।
ਉਹ ਖੁੱਲ੍ਹੀਆਂ ਨਾ ਉਹ ਭਾਲਦੀਆਂ ਮਸਤੀ ਆ ਥਾਂ ਨੂੰ, ਇੱਕ ਕੱਚਾ ਥਾਂ ਭਾਲਦੀਆਂ, ਪੱਕੇ ਥਾਂ 'ਤੇ ਨਹੀਂ ਲੋਟ ਆਉਂਦੀਆਂ ਹੈਗੀਆਂ।
ਨਹੀਂ ਆਉਂਦੀਆਂ। ਕੱਚਾ ਥਾਂ ਹੋਵੇ, ਖੁੱਲੀਆਂ ਛੱਡੀਆਂ ਹੋਣ, ਹਵਾ ਖੁੱਲੀ ਲੱਗੇ ਇਹਨਾਂ ਨੂੰ ਗਰਮੀ 'ਚ, ਪਾਊਡਰ ਵਗੈਰਾ।
ਵੀਰਾ ਦਾ ਆਪਾਂ ਆਹ ਨਾ ਥਾਂ ਇੱਥੋਂ ਉਹ ਕਰ ਲਈਏ, ਇੱਧਰ ਤੁਹਾਨੂੰ ਦਿਖਾਉਣੇ ਅਸੀਂ, ਇੱਥੇ ਦੇਖਦੇ ਆਂਗੇ ਜਿੱਥੇ ਸਬਜ਼ੀ ਲਾਈ ਹੋਈ ਆ।
ਅਸੀਂ ਹੁਣ ਇੱਥੇ ਖੁੱਲੀਆਂ ਛੱਡਣੀਆਂ ਏ ਵੱਛੀਆਂ।
ਵੈਸੇ ਸਬਜ਼ੀ ਦਾ ਔਖਾ ਹੋ ਜੂ ਆਪਾਂ ਨੂੰ।
ਵੱਛੀਆਂ ਸਬਜ਼ੀ ਖੇਤ ਲਾ ਲਾਂਗੇ ਅਸੀਂ, ਇੱਥੇ ਵੱਛੀਆਂ ਖੁੱਲੀਆਂ ਛੱਡਣੀਆਂ। ਜੇ ਇਸ ਜਗ੍ਹਾ 'ਤੇ ਨਾ ਛੱਡੀਆਂ ਤਾਂ ਸਾਡੇ ਇੱਧਰ ਵੇਖੋ ਇੰਨੀ ਜਗ੍ਹਾ ਆਹ ਅਚਾਰ ਵਾਲੀ ਪਈ ਆ, ਆਹ ਬਰਾਂਡੇ ਖਾਲੀ ਪਏ ਆ, ਆਹ ਥਾਂ ਪਿਆ।
ਹੂੰ
ਇਹ ਸਾਰਾ ਅਸੀਂ ਸਾਫ਼ ਸਫਾਈ ਕਰਕੇ ਉਹ ਬਰਾਂਡੇ ਦੇ ਮੂਹਰੇ ਸ਼ੈੱਡ ਪਾ ਕੇ ਸਾਰੇ 'ਚ ਖੁੱਲੀਆਂ ਛੱਡ ਦੇਣੀਆਂ।
ਆ ਹੋਰ ਪੱਟਣਾ
ਚਾਰ ਫਿਰ ਅਸੀਂ ਇਸ ਜਗ੍ਹਾ 'ਤੇ ਪਾਇਆ ਕਰਾਂਗੇ, ਇਸ ਲੋਟ ਲੰਮਾ। ਅਤੇ ਬਸ ਅੱਜ ਇੰਨਾ ਹੀ ਸੀਗਾ, ਅਚਾਰ ਬਾਰੇ ਦੱਸਣਾ ਸੀ ਤੁਹਾਨੂੰ।
ਨਹੀਂ ਪੱਟਣਾ, ਪੱਠੇ ਪਾ ਦਈਏ ਕਿ ਬਾਅਦ ਚ ਪਾਉਣੇ ਆ?
ਨਹੀਂ, ਸ਼ਾਮ ਨੂੰ ਪਾਵਾਂਗੇ, ਪੱਠੇ ਪਏ ਆ ਹਜੇ, ਕੇਰਾਂ ਹਵਾ ਜੀ ਨਿਕਲ ਜੂਗੀ ਇਹਦੀ ਗਰਮੈਸ਼।
ਬਸ ਹੁਣ ਕਿਹੜਾ ਪੱਟ ਕੇ ਰੱਖ। ਹਾਂ, ਵੀ ਉਹ ਇੱਕ ਗੱਲ ਹੈਗੀ ਵੀ ਪਸ਼ੂਆਂ 'ਚ ਫਾਇਦਾ ਬਹੁਤ ਹੈਗਾ, ਵੀ ਅਸੀਂ ਜੇ ਹਿਸਾਬ ਨਾਲ ਆਪਾਂ ਦੇਖਿਆ ਮੱਝਾਂ 'ਚ ਫਾਇਦਾ ਹੈਗਾ ਨਾ ਰੱਖਣ 'ਚ। ਹਾਂ, ਮੱਝ ਦੇ ਦੁੱਧ ਦਾ ਅਸੀਂ ਦੇਖਿਆ ਵੀ ਗਾਂਆਂ ਦਾ ਦੁੱਧ ਓਨਾ ਅਤੇ ਮੱਝ ਦਾ ਮਤਲਬ ਦੇਖ ਲਓ ਥੋੜ੍ਹਾ ਹੁੰਦਾ ਹੈ ਨਾ, ਬਰਾਬਰ ਜਾਂਦਾ।
ਗਾਂ ਦਾ 15 ਕਿੱਲੋ ਓਨੇ ਦਾ ਹੁੰਦਾ ਆਪਣਾ, ਗਾਂ ਮੱਝਾਂ ਦਾ 10 ਕਿੱਲੋ ਹੋ ਜਾਂਦਾ।
ਹਾਂ, ਮੱਝਾਂ ਦਾ ਮਤਲਬ ਇਹ ਆ ਵੀ ਇੰਨਾ ਹੋ ਜਾਂਦਾ ਵੀ ਗਾਂਆਂ ਜਿਹੜੀਆਂ ਉਹ ਦੁੱਧ ਤੋਂ ਹਟਦੀਆਂ ਨਹੀਂ ਹੈਗੀਆਂ ਅਤੇ ਮੱਝਾਂ ਹਟ ਜਾਂਦੀਆਂ, ਬਸ ਇਹੀ ਦਿੱਕਤ ਆ ਜਾਂਦੀ ਮੱਝਾਂ ਦੁੱਧ ਦੇ ਵੀ ਦੁੱਧ ਫੈਂਟ ਜ਼ਿਆਦਾ ਆਉਂਦੀ ਆ। ਅਤੇ ਹੁਣ ਅਸੀਂ ਉੱਧਰ ਚੱਲਦੇ ਆਂਗੇ ਦਿਖਾਉਣ ਪਸ਼ੂ, ਮੈਂ ਦਿਖਾਉਣੀ ਆ ਤੁਹਾਨੂੰ ਵੀ ਕਿਹੜੇ ਕਿਹੜੇ ਲਏ ਆ। ਚਾਰ ਬਸ ਅਸੀਂ ਪੱਟ ਲਿਆ ਹੈਗਾ।
ਦੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਦਿਖਾਉਣੀ ਹੈ ਇਹ ਵੀ ਆਹ ਦੇਖੋ, ਸਾਡੇ ਨਾ ਸਪੀਕਰ ਆ ਜਿਹੜਾ ਇੱਥੇ ਲਾਇਆ ਹੁੰਦਾ, ਹੁਣ ਇਹਦੇ 'ਚ ਪਾਠ ਚੱਲ ਰਿਹਾ ਹੈਗਾ, ਤੁਹਾਨੂੰ ਆਹ ਲਾਈਟ ਦਿਖ ਰਹੀ ਹੋਊਗੀ। ਵੀ ਅਸੀਂ ਇੱਥੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਪਾਠ ਚੱਲਦਾ ਹੀ ਰਹਿੰਦਾ ਪਸ਼ੂਆਂ ਦੇ ਵਿੱਚ। ਇਹ ਹੁਣ ਮੈਂ ਆਵਾਜ਼ ਥੋੜ੍ਹੀ ਜਿਹੀ ਇਹਦੀ ਬੰਦ ਕੀਤੀ ਹੈਗੀ, ਤੁਹਾਨੂੰ ਪਤਾ ਹੀ ਹੈ ਨਾ ਵੀ ਆਪਾਂ ਹੋਰ ਆਵਾਜ਼ ਇਹਦੇ 'ਚ ਐਡ ਨਹੀਂ ਕਰ ਸਕਦੇਗੇ। ਇਹ ਇੱਧਰ ਮੱਖੀ ਬਹਿ ਗਈ ਸੀ ਕੈਮਰੇ 'ਤੇ। ਅਤੇ ਪਸ਼ੂ ਹੁਣ ਜਿਹੜੇ ਆਏ ਆ ਵੀ ਥੋੜ੍ਹਾ ਜਿਹਾ ਮੌਸਮ ਚੇਂਜ ਹੋ ਗਿਆ, ਹੁਣ ਤਾਂ ਬਾਹਰ ਹੀ ਠੀਕ ਰਿਹਾ ਕਰਨਗੇ ਦਿਨੇ ਅਤੇ ਰਾਤ ਨੂੰ ਅੰਦਰ ਹੋਇਆ ਕਰਨਗੇ। ਥੋੜ੍ਹੀ ਠੰਡ ਜਦੋਂ ਹੋ ਗਈ ਆ, ਗਾਂਆਂ ਤਾਂ ਇੰਨੀ ਠੰਡ ਮੰਨਦੀਆਂ ਨਹੀਂ ਹੁੰਦੀਆਂ ਵੈਸੇ, ਗਾਂਆਂ ਨੂੰ ਤਾਂ ਮੌਸਮ ਸਹੀ ਆ। ਅਤੇ ਹੁਣ ਤੁਸੀਂ ਦੇਖੋ, ਪਸ਼ੂ ਦੇਖ ਸਕਦੇ ਹੋ, ਮੈਂ ਇੱਥੇ ਕਰਕੇ ਦਿਖਾਉਣੀ ਆ ਤੁਹਾਨੂੰ। ਵੈਸੇ ਪਾਠ ਆਪਣਾ ਨਾ ਪਹਿਲਾਂ ਦੇਖੋ ਕੋਈ ਵੀ ਸਾਡੇ ਘਰੇ ਆਉਂਦਾ ਸੀ ਨਾ, ਸਾਨੂੰ ਦੇਖ ਕੇ, ਸਾਡੇ ਹੁਣ ਵਪਾਰ ਦਾ ਕੰਮ ਕਰਕੇ ਸਾਡੇ ਘਰੇ ਪਾਠ ਚੱਲਦਾ ਸੀ, ਅਤੇ ਕਈ ਜਿਹੜੇ ਜਾਣੇ ਆਏ ਆ ਸਾਨੂੰ ਵੇਖ ਕੇ ਆਪਦੇ ਪਸ਼ੂਆਂ 'ਚ ਹੁਣ ਉਹਨਾਂ ਨੇ ਪਾਠ ਲਾਉਣਾ ਸ਼ੁਰੂ ਕਰ ਦਿੱਤਾ। ਬਹੁਤ ਫਾਇਦਾ ਪਸ਼ੂਆਂ ਦਾ ਵੀ ਦੇਖੋ ਹੈ ਨਾ, ਕਿਸੇ ਦੀ ਕੀ ਪਤਾ ਜੂਨ ਸੁਧਰ ਜਾਵੇ ਵੀ ਹੈ ਨਾ, ਪਾਠ ਚੱਲਦਾ ਏ, ਕਿਸੇ ਦੇ ਕੰਨਾਂ 'ਚ ਪੈਂਦਾ ਹੈਗਾ, ਸਭ ਨੇ ਇੱਥੇ ਜੂਨਾਂ ਭੋਗ ਕੇ ਜਾਣਾ ਹੈਗਾ। ਹੋ ਸਕਦਾ ਹੈ ਨਾ ਵੀ ਬਾਣੀ ਇਹ ਸੁਣ ਰਹੇ ਹੈਗੇ, ਕੰਧਾਂ ਸੁਣ ਰਹੀਆਂ ਆਪਣੀਆਂ, ਤਾਂ ਬਹੁਤ ਦਾ ਆਧਾਰ ਹੁੰਦਾ ਜਿਹੜੀ ਚੀਜ਼ ਦਾ। ਅਤੇ ਦੇਖੋ ਹੁਣ ਆਹ ਪਸ਼ੂ ਵਿੱਚ ਦੋ ਨਵੇਂ ਆਏ ਹੈਗੇ, ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਦਿਖਾਉਣੀ ਆ। ਆਹ ਦੇਖੋ, ਇੱਧਰ ਤਾਂ ਘਰੇ ਆਏ ਸੀ, ਇੱਕ ਤਾਂ ਆਹ ਮੱਝ ਨਵੀਂ ਆਈ ਆ, ਇੱਕ ਉਹ ਮੱਝ ਨਵੀਂ ਆਈ ਆ, ਬਾਕੀ ਪਸ਼ੂ ਹਜੇ ਘਰ ਦੇ ਹੈਗੇ। ਦੋ ਮੱਝਾਂ ਨਵੀਆਂ ਆਈਆਂ ਅਤੇ ਇੱਕ ਤਾਂ ਸੂਈ ਹੋਈ ਹੈਗੀ ਇਹਨਾਂ ਚੋਂ ਅਤੇ ਦੂਜੀ ਸੂਣ ਵਾਲੀ ਹੈਗੀ। ਅਤੇ ਜੀ ਅੱਜ ਦੀ ਇਹ ਵੀਡੀਓ ਇੰਨੀ ਸੀਗੀ, ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। ਸਾਰਿਆਂ ਨੂੰ ਬਾਏ ਬਾਏ ਜੀ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਐਂਡ 'ਤੇ ਮੈਂ ਇਹੀ ਕਹੂੰਗੀ ਵੀ ਜਿਹੜੇ ਆਪਣੇ ਚੈਨਲ 'ਤੇ ਨਵੇਂ ਆਏ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ।